ਤਾਂ ਲਗਾਤਾਰ ਤੁਸੀਂ ਜੁੜੇ ਹੋਏ ਹੋ twenty four seven Punjab ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਰੂਹੀ ਗਰੋਵਰ। ਤਾਂ ਪੰਜਾਬ ਤੋਂ ਵੱਡੀ ਖਬਰ ਜੋ ਹੈ ਸਾਹਮਣੇ ਆ ਰਹੀ ਹੈ, ਅ, ਪੰਜਾਬ ਵਿੱਚ ਬੀਤੀ ਰਾਤ ਕਰੀਬ ਬਾਰਾਂ ਵਜੇ ਅ, ਖਰੜ ਲੁਧਿਆਣਾ ਹਾਈਵੇ ਦੇ ਉੱਤੇ ਜੋ ਹੈ ਰਾਤ ਬਾਰਾਂ ਵਜੇ ਗੋਲੀ ਚੱਲਦੀ ਹੈ। ਤੁਹਾਨੂੰ ਦੱਸ ਦਈਏ ਕਿ OMEGA CITY ਸੈਂਟਰ ਦੇ ਵਿੱਚ ਜੋ ਹੈ ਅ, ਗੋਲੀ ਜੋ ਹੈ ਸ਼ੀਸ਼ਾ ਤੋੜਦੇ ਹੋਏ ਕੰਧ ਵਿੱਚ ਜਾ ਵੱਜਦੀ ਹੈ। ਤਾਂ ਜਾਣਕਾਰੀ ਦੇ ਅਨੁਸਾਰ ਖਰੜ ਲੁਧਿਆਣਾ ਹਾਈਵੇ ਤੇ ਰਾਤ ਕਰੀਬ ਬਾਰਾਂ ਵਜੇ ਘਟਨਾ ਵਾਪਰੀ। OMEGA CITY SOCIETY ਵਿੱਚ ਗੋਲੀ ਸ਼ੀਸ਼ਾ ਤੋੜ ਕੇ ਅੱਗੇ ਲੱਗੇ ਪਰਦੇ ਵਿੱਚੋਂ ਨਿਕਲ ਕੇ ਕੰਧ ਵਿੱਚ ਜਾ ਵੱਜੀ, ਜਿੱਥੇ ਕਿ ਹੋਲ ਵੀ ਵਿਖਾਈ ਦੇ ਰਿਹਾ ਹੈ। ਬਿਲਕੁਲ ਨੇੜੇ ਉੱਥੇ ਇੱਕ ਮਹਿਲਾ ਬੈਠੀ ਹੋਈ ਸੀ ਜੋ ਵਾਲ-ਵਾਲ ਬਚ ਗਈ। ਇਸ ਮੌਕੇ ਤੇ ਸੁਸਾਇਟੀ ਦਾ ਮਾਲਿਕ ਤੇ ਪੁਲਿਸ ਵੀ ਪਹੁੰਚੀ ਹੋਈ ਸੀ, ਜਿਸ ਤੋਂ ਬਾਅਦ ਪੁਲਿਸ ਨੇ ਬਿਆਨ ਲਿਖ ਕੇ ਅਗਲੀ ਜੋ ਕਾਰਵਾਈ ਹੈ ਸ਼ੁਰੂ ਕਰ ਦਿੱਤੀ ਹੈ। ਦੱਸਿਆ ਜਾ ਰਿਹਾ ਸੀ ਕਿ ਰਾਤ ਕੁਝ ਖੜਕਾ ਹੋਇਆ, ਕੁਝ ਧੂੰਆਂ ਉੱਡਦਾ ਵੀ ਵੇਖਿਆ ਜਾ ਰਿਹਾ ਸੀ।
ਮੇਰਾ ਨਾਮ ਰਾਜ ਕੁਮਾਰ ਸ਼ਰਮਾ।
ਜੀ।
ਮੈਂ ਇੱਥੇ ਵਨ ਸੀ OMEGA CITY 'ਚ ਰਹਿੰਦਾ। ਇਸ ਵਕਤ ਤੁਸੀਂ ਮੇਰੇ ਨਾਲ ਮੇਰੇ ਫਲੈਟ 'ਚ ਹੀ ਗੱਲ ਕਰ ਰਹੇ ਹੋ। ਇਹ ਜਿਹੜਾ ਤੁਸੀਂ ਸ਼ੀਸ਼ੇ ਦੇ ਵਿੱਚ ਹੋਲ ਦੇਖ ਰਹੇ, ਇਹ ਰਾਤ ਪਿਛਲੀ ਰਾਤ ਨੂੰ ਬਾਰਾਂ ਪੰਜ ਜਾਂ ਬਾਰਾਂ ਦਸ ਦੇ ਵਿੱਚ ਵਿੱਚ, ਐਗਜ਼ੈਕਟ ਟਾਈਮ ਦਾ ਨਹੀਂ ਦੱਸਦੇ, ਕੋਈ ਵੀ ਘੜੀ ਨਹੀਂ ਦੇਖਦਾ ਜਿਸ ਵੇਲੇ ਇਸ ਤਰ੍ਹਾਂ ਦਾ ਹਾਦਸਾ ਹੁੰਦਾ। ਮੇਰੇ ਵਾਈਫ ਇੱਥੇ ਬੈਠੇ ਸੀਗੇ ਡਾਈਨਿੰਗ ਟੇਬਲ 'ਤੇ। ਮੈਂ ਦਵਾਈ ਦਵਾਈ ਖਾਣ ਆਪਣੇ ਕਮਰੇ 'ਚ ਚਲਾ ਗਿਆ ਤਾਂ ਉਨੀ ਦੇਰ ਨੂੰ ਇਹ ਇਸ ਤਰ੍ਹਾਂ ਲੱਗਿਆ ਕਿ ਜਿਸ ਤਰ੍ਹਾਂ ਕੋਈ ਪੱਥਰ ਦੀ ਆਵਾਜ਼ ਆਈ ਔਰ ਸ਼ੀਸ਼ਾ ਟੁੱਟਿਆ। ਤਾਂ ਮੈਂ ਵੀ ਬਾਹਰ ਆਇਆ ਅਤੇ ਘਬਰਾਏ ਸੀਗੇ। ਤਾਂ ਪ੍ਰੋਪਰਲੀ ਜਿਸ ਵੇਲੇ ਅਸੀਂ ਦੇਖਿਆ ਨਾ ਕਿ ਵੀ ਇਹ ਪੱਥਰ ਦੇ ਨਾਲ ਸ਼ੀਸ਼ਾ ਟੁੱਟਿਆ, ਇੱਦਾਂ ਨਹੀਂ ਹੋ ਸਕਦਾ। ਫਿਰ ਉਹ ਦੀਵਾਰ ਪਰ ਦੇਖਿਆ ਤਾਂ ਇੱਧਰ ਵੀ ਨਿਸ਼ਾਨ ਪਿਆ ਸੀਗਾ ਇਹ ਦੀਵਾਰ ਦੇ ਸਾਹਮਣੇ।
ਹੂੰ ਹੂੰ
ਅਤੇ ਫਿਰ ਉਸ ਤੋਂ ਬਾਅਦ ਦੇਖਿਆ ਕਿ ਵੀ ਦੇਖੀਏ ਪੱਥਰ ਵਗੈਰਾ ਕਿੱਥੇ ਪਿਆ ਵਾ, ਤਾਂ ਇੱਕ ਬੁਲਟ ਦੀ ਤਰ੍ਹਾਂ ਦੀ ਨਾ ਜ- ਜਿੱਦਾਂ ਉਹ ਖੋਲ ਜਿਹਾ ਉਹ ਲੱਗੇ ਕਿ ਵੀ ਪਿਸਿਆ ਵਾ ਜਿਹਾ, ਜਿੱਦਾਂ ਪ੍ਰੈਸ ਜਿਹਾ ਹੋਇਆ ਹੁੰਦਾ।
ਹੂੰ ਹੂੰ
ਫਿਰ ਉਸ ਤੋਂ ਬਾਅਦ ਅਸੀਂ ਨਾ ਥੱਲੇ ਤੇ ਸਿਕਿਉਰਿਟੀ ਵਾਲੇ ਵੀ ਬੁਲਾਏ। ਉਹਨਾਂ ਨੇ ਜਿਸ ਵੇਲੇ ਬੋਲਿਆ, ਕਹਿੰਦੇ ਕਿ ਵੀ ਉਹ ਐਕਸ ਸਰਵਿਸਮੈਨ ਵਗੈਰਾ, ਉਹਨਾਂ ਨੂੰ ਜ਼ਿਆਦਾ ਪਤਾ ਹੈ ਕਿ ਵੀ ਇਹ ਤਾਂ ਪੱਥਰ ਨਹੀਂ, ਇਹ ਗੋਲੀ ਚੱਲੀ ਵੀ।
ਹੂੰ
ਫਿਰ ਅਸੀਂ ਆਪਣੇ ਬਿਲਡਰ ਨੂੰ ਵੀ ਬੁਲਾ ਲਿਆ ਇੱਥੇ, ਉਹ ਵੀ ਆ ਗਏ ਵਿਚਾਰੇ, ਮਤਲਬ ਸਾਡੇ ਨਾਲ ਰਹੇ ਪੰਦਰਾਂ ਵੀਹ ਮਿੰਟ, ਤੀਹ ਮਿੰਟ।
ਹੂੰ
ਫਿਰ ਪੁਲਿਸ ਨੂੰ ਵੀ ਫੋਨ ਕੀਤਾ, ਪੁਲਿਸ ਵੀ ਆਈ। ਫਿਰ ਪੁਲਿਸ ਨੇ ਆ ਕੇ ਜਿਸ ਵੇਲੇ ਇਹਦੇ ਨਿਸ਼ਾਨਦੇਹੀ ਵਗੈਰਾ ਦਿੱਤੀ, ਲੇਜ਼ਰ ਲਾਈਟ ਵਗੈਰਾ ਲੈ ਕੇ ਆਪਣਾ ਕੰਮ ਕੀਤਾ।
ਹੂੰ
ਤਾਂ ਫਿਰ ਉਹ ਬੋਲ ਗਏ ਕਿ ਵੀ ਸਵੇਰੇ ਆਉਂਦੇ ਹਾਂ ਅਸੀਂ ਤਾਂ ਤੁਹਾਡੇ ਬਿਆਨ ਵੀ ਲੈਂਦੇ ਹਾਂ।
ਹੂੰ
ਸਵੇਰੇ ਫਿਰ ਇੱਕ ਦੁਪਹਿਰ ਜੀ ਇੱਕ ਬੰਦਾ ਆਇਆ ਤਾਂ ਕਿ ਉਹਨੇ ਥੋੜ੍ਹਾ ਦੇਖਿਆ, ਫਿਰ ਉਹ ਵੀ ਬੋਲ ਕੇ ਚਲੇ ਗਏ ਕਿ ਸ਼ਾਮ ਤੱਕ ਤੁਹਾਡੇ ਬਿਆਨ ਹੋ ਜਾਣੇ। ਫਿਰ ਸਾਢੇ ਕੁ ਪੰਜ ਵਜੇ ਬਿਆਨ ਬੂਨ ਹੋਏ ਜੀ, ਪੁਲਿਸ ਵਾਲੇ ਲੈ ਕੇ ਚਲੇ ਗਏ, ਇਹ ਹੋ ਗਏ।
ਤੇ ਪੁਲਿਸ ਰਾਤ ਤੁਸੀਂ ਕਿੰਨੇ ਵਜੇ ਫੋਨ ਕੀਤਾ?
ਅਸੀਂ ਕੋਈ ਸਾਢੇ ਕੁ ਬਾਰਾਂ ਵਜੇ ਕੀਤਾ ਸੀ।
ਤੇ ਕਿੰਨੀ ਕੁ ਦੇਰ ਬਾਅਦ ਆ ਗਏ ਉਹ?
ਉਹ ਦਸ ਪੰਦਰਾਂ ਮਿੰਟ ਬਾਅਦ ਆ ਗਈ ਸੀ ਪੁਲਿਸ।
ਤੁਸੀਂ ਜਿਵੇਂ ਇੱਥੇ ਇੰਨੀ ਸੁਸਾਇਟੀ 'ਚ ਰਹਿੰਦੇ ਹੋ, ਇੱਥੇ ਸੀ ਸੀ ਟੀ ਵੀ ਵਗੈਰਾ ਲੱਗੇ ਹੋਣਗੇ, ਕੋਈ ਬਿਲਡਰ ਨਾਲ ਗੱਲ ਕੀਤੀ?
ਬਿਲਡਰ ਨੂੰ ਸੀ ਸੀ ਟੀ ਵੀ ਕੈਮਰਾ ਤਾਂ ਲੱਗੇ ਵੇ ਆ, ਪਰ ਬਿਲਡਰ ਉਹ ਪਤਾ ਨਹੀਂ ਕੰਮ ਕਰ ਰਹੇ ਜਾਂ ਨਹੀਂ ਕਰ ਰਹੇ, ਇਹ ਨਹੀਂ ਪਤਾ।
ਮੇਨਟੇਨੈਂਸ ਚਾਰਜਿਸ ਵਗੈਰਾ ਲੈਂਦਾ ਬਿਲਡਰ?
ਹਾਂ, ਪੂਰੇ।
ਤੇ ਫਿਰ ਉਹਨੇ ਕੁਛ ਨਹੀਂ ਹੈਲਪ ਕੀਤੀ?
ਉਹਨਾਂ ਨੇ ਫੋਨ ਫੋਨ ਕਰਵਾਇਆ ਥਾ ਪੁਲਿਸ ਨੂੰ ਨਾ। ਤਾਂ
ਤੇ ਅੱਜ ਉਹਨੇ ਆ ਕੇ ਪੁੱਛਿਆ ਬਿਲਡਰ ਨੇ, ਕੋਈ ਗੱਲ ਹੋਈ?
ਅੱਜ ਤੱਕ ਕੋਈ ਨਹੀਂ ਗੱਲ ਹੋਈ, ਖੁਦ ਹੀ ਬਿਜ਼ੀ ਰਹੇ।
ਕੋਈ ਤੁਹਾਡਾ ਕੋਈ ਤੁਹਾਡਾ ਕਿਸੇ ਨਾਲ ਕੋਈ ਪੁਰਾਣਾ ਰੰਜਿਸ਼?
ਕਿਸੇ ਨਾਲ ਕੋਈ ਨਹੀਂ।
ਕਿੰਨੇ ਟਾਈਮ ਤੋਂ ਰਹਿ ਰਹੇ ਹੋ ਇੱਥੇ?
ਔਰ ਮੈਂ ਇੱਥੇ ਨਵੰਬਰ ਦੋ ਹਜ਼ਾਰ ਵੀਹ ਤੇ ਰਹਿ ਰਿਹਾ।
ਕੋਈ ਲੱਗਦਾ ਕਿਸੇ ਤੇ ਸ਼ੱਕ?
ਕਦੇ ਕਿਸੇ ਨਾਲ ਹੋਈ ਨਹੀਂ, ਕੋਈ ਗੱਲ ਹੀ ਨਹੀਂ ਹੋਈ ਇੱਦਾਂ ਦੀ।
ਤੇ ਪੁਲਿਸ ਵੱਲੋਂ ਉਹ ਹੋ ਗਈ ਕਾਰਵਾਈ?
अब ਪੁਲਿਸ ਵਾਲੇ ਜਾਣੇ ਜੀ, ਮੇਰੇ ਬਿਆਨ ਹੋ ਗਏ, ਆਪ ਦੇਖੋ ਕਿਆ ਕਰਦੇ। ਮੈਂ ਤਾਂ ਇਹੋ ਰਿਕੁਐਸਟ ਕਰਾਂਗਾ ਕਿ ਵੀ ਜਿਹੜੇ ਇਸ ਤਰ੍ਹਾਂ ਦੇ ਤੱਤਵ ਹੈ, ਜਿਹੜੇ ਜਾਣ ਕੇ ਲਾਈਟ ਦੇਖ ਕੇ ਗੋਲੀਆਂ ਅੰਦਰ ਨੂੰ ਮਾਰ ਦਿੰਦੇ, ਉਹ ਉਹਨਾਂ ਦੇ ਉਹਨਾਂ ਦੇ ਉੱਪਰ ਅੰਕੁਸ਼ ਲਗਾਇਆ ਜਾਏ ਥੋੜ੍ਹਾ ਜਿਹਾ।
ਹੂੰ।
ਮੇਰਾ ਨਾਮ ਨੀਲਮ ਸ਼ਰਮਾ, ਬੰਸੀ OMEGA CITY 'ਚ ਰਹਿੰਦੇ ਹੈ। ਤਾਂ ਅਸੀਂ ਦੋ ਹਜ਼ਾਰ ਵੀਹ ਦੇ ਵਿੱਚ ਆਏ ਥੇ ਅਕਤੂਬਰ ਨਵੰਬਰ ਦੇ ਇੱਥੇ। ਕੋਈ ਐਸਾ ਦੇਖਣ ਦੇ ਵਿੱਚ ਕੋਈ ਕਿਸ ਤਰ੍ਹਾਂ ਦਾ ਉਹ ਨਹੀਂ ਥਾ, ਠੀਕ ਹੈ ਇੱਥੇ ਦਾ ਓਮੇਗਾ ਦਾ ਸਾਡੇ ਇੱਥੇ ਮਾਹੌਲ। ਰਾਤ ਬਾਰਾਂ ਵਜੇ ਮੈਂ ਇੱਥੇ ਬੈਠੀ ਥੀ, ਮੋਬਾਈਲ ਦੇਖ ਰਹੀ ਥੀ, ਬੇਟੀ ਦੀ ਇੰਤਜ਼ਾਰ ਕਰ ਰਹੀ ਥੀ, ਉਹਨੇ ਆਪਣੇ ਆਫਿਸ ਤੋਂ ਆਉਣਾ ਥਾ। ਤਾਂ ਬਾਰਾਂ ਵੱਜ ਕੇ ਪੰਜ ਔਰ ਦਸ ਮਿੰਟ ਦੇ ਵਿੱਚ ਦੀ ਗੱਲ ਹੈ ਕਿ ਬੜੀ ਜ਼ੋਰ ਦੀ ਧਮਾਕਾ ਜਿਹਾ ਹੋਇਆ। ਤਾਂ ਮੈਂ ਇੱਥੇ ਬੈਠੀ ਥੀ, ਮੈਨੂੰ ਲੱਗਿਆ ਕਿ ਬੱਲਬ ਵਗੈਰਾ ਕੁਛ ਇਸ ਤਰ੍ਹਾਂ ਫਟ ਗਿਆ ਹੈ ਜਾਂ ਕੁਛ ਹੈ। ਉਸ ਵਕਤ ਕਾਫੀ ਧੂੰਆਂ ਜਿਹਾ, ਉਹ ਧੂਲ ਮਿੱਟੀ ਵਗੈਰਾ ਇਸ ਤਰ੍ਹਾਂ ਆਈ ਇੱਧਰ। ਫਿਰ ਮੈਂ ਆਪਣਾ ਸਿਰ ਜਿਸ ਤਰ੍ਹਾਂ ਨੀਚੇ ਕਰਕੇ ਤੇ ਬੈਠ ਗਈ। ਉਸ ਤੋਂ ਬਾਅਦ ਮੈਂ ਇੱਦਾਂ ਘਬਰਾਈ ਨਹੀਂ ਕੁਛ ਵੀ, ਕਿਉਂਕਿ ਮੈਨੂੰ ਤਾਂ ਕਿ ਘਰ ਦੇ ਵਿੱਚ ਹੀ ਕੁਛ ਹੋਇਆ ਐਸੀ ਤਾਂ ਉਹ ਨਹੀਂ ਥੀ। ਫਿਰ ਮੈਂ ਉੱਠ ਕੇ ਦੇਖਿਆ, ਫਿਰ ਮੈਂ ਆਪਣੇ ਪਿੱਛੇ ਦੇਖਿਆ, ਇੱਥੇ ਹੋਲ ਹੋਇਆ ਦੀਵਾਰ 'ਚ ਨਾ। ਤਾਂ ਫਿਰ ਆਸ-ਪਾਸ ਵੀ ਮੈਂ ਦੇਖਿਆ, ਅਚਾਨਕ ਮੇਰਾ ਧਿਆਨ ਇੱਕ ਕਰਟਨ 'ਤੇ ਗਿਆ, ਕਰਟਨ 'ਤੇ ਹੋਲ ਹੋਇਆ ਥਾ। ਫਿਰ ਮੈਂ ਉਹਨੂੰ ਉੱਪਰ ਚੱਕ ਕੇ ਦੇਖਿਆ, ਜਿਸ ਪਰ ਦੇਖਿਆ ਤਾਂ ਕੰਚ ਕਾਫੀ ਟੁੱਟਿਆ ਥਾ ਇਹ। ਫਿਰ ਮੈਂ ਆਪਣੀ ਬਿਟੀਆ ਨੂੰ ਉਠਾਇਆ, ਹਸਬੈਂਡ ਵੀ ਉੱਠ ਗਏ। ਫਿਰ ਅਸੀਂ ਸਿਕਿਉਰਿਟੀ ਵਾਲੇ ਪਾਸ ਗਏ, ਉਹ ਵੀ ਆਏ ਨਾਲ। ਫਿਰ ਬਿਲਡਰ ਸ਼ੁਭਮ ਇਹ ਵੀ ਆਏ, ਕਾਫੀ ਦੇਰ ਤੱਕ ਰਹੇ। ਪੁਲਿਸ ਵਗੈਰਾ ਨੂੰ ਫੋਨ ਕੀਤਾ ਮੇਰੇ ਹਸਬੈਂਡ ਨੇ, ਤਾਂ ਉਹਨਾਂ ਨੇ ਵੀ ਕੀਤਾ ਥਾ ਸ਼ਾਇਦ। ਬਸ ਫਿਰ ਸਾਰੇ ਆਸ-ਪਾਸ ਅਸੀਂ ਬੁਲਾ ਲਏ, ਇਕੱਠੇ ਹੋਏ ਹੈ। ਫਿਰ ਪੁਲਿਸ ਵੀ ਆ ਗਈ ਥੀ, ਉਹਨਾਂ ਨੇ ਵੀ ਆਪਣਾ ਦੇਖਿਆ ਉਸ ਐਂਗਲ ਕਿ ਸਾਹਮਣੇ ਤੋਂ ਤਾਂ ਨਹੀਂ ਆਏ ਹੈ ਇਸ ਤਰ੍ਹਾਂ। ਕਾਫੀ ਦੇਰ, ਅੱਧਾ ਪੌਣਾ ਘੰਟਾ ਉਹ ਦੇਖਦੇ ਰਹੇ ਹੈ।
ਕੋਈ ਸ਼ੱਕ ਕਿਸੇ ਤੇ?
ਨਹੀਂ, ਕੋਈ ਕਿਸੇ 'ਤੇ ਸ਼ੱਕ ਨਹੀਂ ਹੈ। ਕਿਆ ਪਤਾ ਇਹ ਸਟੂਡੈਂਟਸ ਦਾ ਹੈ, ਕਿਸ ਦਾ ਕਿਆ ਹੈ, ਕਿਉਂਕਿ ਆਸ-ਪਾਸ ਜਿੰਨੀ ਵੀ ਉਹ ਹੈ ਸੋਸਾਇਟੀਜ਼ ਵਗੈਰਾ, ਉੱਥੇ ਜੇ ਹੰਗਾਮਾ ਵਗੈਰਾ ਇੱਦਾਂ ਹੁੰਦੇ ਰਹਿੰਦੇ। ਮੇਰਾ ਇਹੀ ਉਹ ਹੈ ਕਿ ਇਸ ਤਰ੍ਹਾਂ ਦੀਆਂ ਘਟਨਾ ਅਗਰ ਤੁਹਾਨੂੰ ਘਰ ਦੇ ਅੰਦਰ ਹੀ ਤੁਸੀਂ ਉਹ ਨਹੀਂ ਹੈ ਤਾਂ ਬਾਹਰ ਵੀ ਬੰਦਾ ਸੇਫ ਨਹੀਂ ਹੈ।
ਹੂੰ।
ਦੂਸਰਾ ਇਹ ਹੈ ਕਿ ਜਿਸ 'ਤੇ ਵੀ ਇੰਟਰਵਿਊ ਵਗੈਰਾ ਲੈ ਰਹੇ ਜਾਂ ਕੁਛ, ਉਸ ਦਾ ਇਹ ਹੋਣਾ ਚਾਹੀਦਾ ਕਿ ਅਗਰ ਪਕੜੇ ਜਾਣ, ਕਿਸ ਪਰਪਸ ਲਈ ਉਹਨਾਂ ਨੇ ਇਹ ਕੀਤਾ ਹੈ।
ਹੂੰ।
ਇਹ ਕਨਫਰਮ ਹੋਣਾ ਚਾਹੀਦਾ। ਇਹ ਨਹੀਂ ਕਿ ਦੋ ਚਾਰ ਦਿਨ ਸਾਰੇ ਆ ਰਹੇ, ਇਹ ਵੋ, ਉਸ ਤੋਂ ਬਾਅਦ ਫਿਰ ਦਬ ਜਾਏ। ਕੱਲ੍ਹ ਨੂੰ ਕਿਤੇ ਵੀ ਹੋ ਸਕਦਾ ਇਸ ਤਰ੍ਹਾਂ। ਬਾਕੀ ਸਾਡੀ ਕਿਸੇ ਨਾਲ ਕੋਈ ਉਹ ਨਹੀਂ ਹੈ ਰੰਜਿਸ਼ ਜਾਂ ਕੋਈ ਉਹ ਨਹੀਂ ਹੈ। ਠੀਕ ਹੈ, ਸਾਡਾ ਸਿੰਪਲ ਲਾਈਫ ਜੀਂਦੇ ਹਾਂ।